ਪੰਜ ਸਾਲ ਕਾਂਗਰਸ ਨੇ ਘਰ ਘਰ ਨੌਕਰੀ ਦਵਾਂਗੇ, ਕਿਸਾਨ ਦਾ ਕਰਜ਼ਾ ਮਾਫ ਕਰਾਂਗੇ, ਗੁਟਕਾ ਸਾਹਿਬ ਦੀ ਸਹੁੰ ਖਾਂਦੇ ਆ, ਸਾਰੇ ਨਸ਼ੇ ਖਤਮ ਕਰ ਦਾਂਗੇ, ਆਹ ਤਕੜੀ ਵਾਲੇ ਮਾੜੇ ਨੇ, ਇਹ ਨਸ਼ੇ ਵੇਚਦੇ ਨੇ, ਬੇਅਦਬੀ ਕਰਦੇ ਨੇ, ਭੰਡੀ ਪ੍ਰਚਾਰ ਕੀਤਾ। ਨਾ ਬੇਅਦਬੀ ਦੇ ਦੋਸ਼ੀ ਫੜੇ, ਨਾ ਨਸ਼ਾ ਖਤਮ ਕੀਤਾ, ਨਾ ਘਰ ਘਰ ਨੌਕਰੀ ਦਿੱਤੀ, ਨਾ ਕਰਜ਼ਾ ਮਾਫ ਕੀਤਾ, ਨਾ ਪੱਚੀ ਸੌ ਬੁਢਾਪਾ ਪੈਨਸ਼ਨ, ਕਿਹੜਾ ਕੰਮ ਕੀਤਾ? ਉਹ ਕੁਛ ਨਹੀਂ ਕੀਤਾ। ਤੇ ਨਾਲੇ ਵਿਕਾਸ ਦੀ ਇੱਕ ਇੱਟ ਨਹੀਂ। ਭਾਵੇਂ ਤੁਹਾਡੇ ਇਲਾਕੇ ਤੇ ਖਜ਼ਾਨਾ ਮੰਤਰੀ ਬੀਬੀਆਂ ਦੇ ਨਾਲ ਤਾਂ ਵੱਡੀ ਠੱਗੀ ਵੱਜੀ ਹੈ, ਹਜ਼ਾਰ ਹਜ਼ਾਰ ਰੁਪਏ ਵਾਲੀ। ਹਾਂ, ਕਹਿੰਦੇ ਸੀ ਝਾੜੂ ਦਾ ਬਟਨ ਨੱਪੋ, ਹਰ ਮਹੀਨੇ ਹਜ਼ਾਰ ਰੁਪਏ ਡਿੱਗਿਆ ਕਰਨਗੇ, ਤੇ ਬੀਬੀਆਂ ਨੇ ਜਿਉਂ ਝਾੜੂ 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 ਐ ਦੱਬਿਆ, ਬਟਨ ਵੀ ਫਸ ਗਿਆ, ਇਹਨਾਂ ਦੀ ਤਾਂ ਵੱਡੀ ਸਾਰੀ ਸਰਕਾਰ ਬਣ ਗਈ। ਹੁਣ ਸਰਕਾਰ ਬਣਾ ਕੇ ਦੋ ਦੋ ਵਿਆਹ ਕੀ ਦੋ ਚਾਰ ਹੋਰ ਕਰ ਲੈਣਗੇ, ਵੱਡੇ ਵੱਡੇ ਨਾਲ ਚੰਗੇ ਰਿਸ਼ਤੇ ਹੋ ਰਹੇ ਨੇ। ਲੇਕਿਨ ਪੰਜਾਬ ਜਿੱਥੇ ਅਸੀਂ ਛੱਡ ਕੇ ਗਏ ਸੀ, ਪੰਜਾਬ ਉੱਥੇ ਦਾ ਉੱਥੇ ਹੀ ਖੜਿਆ। ਮੰਨਦੇ ਹੋ ਢਾਈ ਸਾਲ 'ਚ ਕੋਈ ਕੰਮ ਤਾਂ ਨਹੀਂ ਹੋਇਆ ਨਾ? ਨੁਮਾਇੰਦਗੀ ਕਰਦੇ ਸੀਗੇ ਜਿਹਦੇ ਹੱਥ 'ਚ ਸਾਰਾ ਖਜ਼ਾਨਾ ਹੈ ਤਾਂ ਵੀ ਕੋਈ। ਮੈਂ ਤਾਂ ਚਾਰ ਚੀਜ਼ਾਂ ਆਪਣੇ ਟਾਈਮ ਦੀ ਗਿਣਾ ਸਕਦੀ ਹਾਂ, ਇੱਕ ਅੱਧੀ ਤਾਂ ਤੁਸੀਂ ਦੱਸੋ ਕਾਂਗਰਸੀਆਂ ਨੇ ਕਿਹੜਾ ਕੰਮ ਕੀਤਾ। ਸੋ ਜਿਨ੍ਹਾਂ ਦੀ ਨੀਅਤ ਕੰਮ ਕਰਨ ਦੀ ਨਹੀਂ ਹੈ, ਅੱਜ ਮੈਂ ਮਾਣ ਨਾਲ ਕਹਿ ਸਕਦੀ ਹਾਂ ਕਿ ਬਾਦਲ ਸਾਹਿਬ ਤੋਂ ਗੁੜਤੀ ਲਿੱਤੀ ਹੈ, ਜਜ਼ਬਾ ਉਹਨਾਂ ਦਾ ਹੈਗਾ ਜਿਹੜਾ ਦਿਨ ਰਾਤ ਇੱਕ ਕਰਦੇ ਸੀ ਪੰਜਾਬ ਨੂੰ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਈਏ। ਇੱਕ ਇੱਕ ਵਿਕਾਸ ਦਾ ਕੰਮ ਇੱਕ ਪਿੰਡ 'ਚ, ਇੱਕ ਸ਼ਹਿਰ 'ਚ, ਸਭ ਉਹਨਾਂ ਦੀ ਦੇਣ ਹੈ। ਤੇ ਅਮਨ ਸ਼ਾਂਤੀ ਸਭ ਤੋਂ ਵੱਡੀ ਉਹਨਾਂ ਵਾਸਤੇ ਪ੍ਰਾਇਓਰਿਟੀ ਜਿਹੜੀ ਸੀਗੀ ਕਿ ਅਮਨ ਸ਼ਾਂਤੀ ਤੋਂ ਬਿਨਾਂ ਸੂਬਾ ਅੱਗੇ ਨਹੀਂ ਵਧ ਸਕਦਾ, ਭਾਈਚਾਰਕ ਸਾਂਝ ਤੋਂ ਬਿਨਾਂ ਪੰਜਾਬ ਤਰੱਕੀ ਨਹੀਂ ਕਰ ਸਕਦਾ। ਤੇ ਅੱਜ ਅਮਨ ਸ਼ਾਂਤੀ ਕਿੱਥੇ ਰਹੂਗੀ ਜਦ ਕਾਨੂੰਨ ਵਿਵਸਥਾ ਨਾਂ ਦੀ ਚੀਜ਼ ਹੀ ਨਹੀਂ ਹੈ? ਲੁੱਟਾਂ ਖੋਹਾਂ, ਫਿਰੌਤੀਆਂ, ਡਕੈਤੀਆਂ, ਕਤਲ, ਇਹ ਨਹੀਂ ਪਤਾ ਕਿ ਘਰੇ ਬੈਠੇ ਹੋ ਤਾਂ ਗੇਟ ਖੋਲ ਕੇ ਕੌਣ ਅੰਦਰ ਆ ਕੇ ਕਿ ਕੌਣ ਗੋਲੀ ਮਾਰ ਕੇ ਚਲੇ ਜਾਊਗਾ, ਚੇਨੀ ਖਿੱਚ ਕੇ ਮੋਬਾਈਲ। ਰੋਜ਼ ਹੀ ਟੀਵੀ 'ਚ ਆਪਾਂ ਦੇਖਦੇ ਹਾਂ। ਮੈਨੂੰ ਤਾਂ ਹੈਰਾਨੀ ਤਾਂ ਹੋਈ ਕਿ ਇੰਨੇ ਬੇਖੌਫ ਹੋ ਗਏ ਨੇ ਲੋਕੀ। ਮੈਨੂੰ ਜਲੰਧਰ ਦੇ ਸਾਡੇ ਪ੍ਰੋਗਰਾਮ ਚੱਲ ਰਿਹਾ ਸੀ, ਗੇਟਡ ਕਾਲੋਨੀ ਸੀ, ਤੇ ਭੈਣਾਂ ਮੈਨੂੰ ਦੱਸੇ, ਤੁਹਾਨੂੰ ਹੈਰਾਨੀ ਹੋਊਗੀ, ਅਸੀਂ ਗੇਟ ਲੌਕ ਕਰਕੇ ਸ਼ਾਮ ਨੂੰ ਜਦ ਅਸੀਂ ਸੈਰ ਕਰਦੇ ਹਾਂ, ਪਤਾ ਨਹੀਂ ਕਿਵੇਂ ਬੰਦਾ ਅੰਦਰ ਵੜ ਗਿਆ ਤੇ ਆ ਇੱਕ ਭੈਣ ਦਾ ਉਹਦੀ ਚੇਨ ਖਿੱਚ ਕੇ ਲੈ ਗਿਆ। ਤੇ ਦੇਖੋ ਬੇਸ਼ਰਮੀ ਦੀ ਹੱਦ, ਅਗਲੇ ਦਿਨ ਵਾਪਸ ਆਇਆ, ਉਸ ਭੈਣ ਨੂੰ ਚਪੇੜਾਂ ਮਾਰ ਕੇ ਗਿਆ ਕਿ ਤੇਰੀ ਚੇਨ ਤਾਂ ਨਕਲੀ ਸੀ, ਮੇਰਾ ਟਾਈਮ ਵੇਸਟ ਹੋਇਆ। ਮਤਲਬ ਇਹ ਨਹੀਂ ਪਤਾ ਲੱਗਾ ਕਿ ਹੱਸੀਏ ਕਿ ਮੱਥਾ ਮਾਰੀਏ। ਇਹ ਹਾਲਾਤ ਹੋ ਗਏ ਨੇ ਚੋਰਾਂ ਨੂੰ ਚੱਕਾਂ ਦੇ ਕਿ ਵਾਪਸ ਆ ਕੇ ਕਿ ਉਹਨਾਂ ਦੀ ਜਿਵੇਂ ਜਿਵੇਂ ਉਹਨਾਂ ਦੀ ਦਿਹਾੜੀ ਖਰਾਬ ਹੋ ਗਈ ਹੁੰਦੀ ਹੈ। ਤੇ ਆਹ ਭੁੱਚੋ ਮੰਡੀ 'ਚ ਤੁਹਾਡੇ ਗੁਆਂਢ 'ਚ ਹੀ ਹੈ ਮੇਰੇ ਹਲਕੇ ਦਾ, ਜਿੱਥੇ ਸਾਰੀ ਮੰਡੀ ਇੰਨੀ ਦੁਖੀ ਹੋ ਗਈ ਕਿ ਵੀ ਆਹ ਲੁੱਟਾਂ ਖੋਹਾਂ ਦਿਨ ਤੇ ਤਾਂ ਹੁੰਦੀ, ਹੁਣ ਰਾਤ ਨੂੰ ਵੀ ਸਾਡੇ ਤਾਲੇ ਤੋੜ ਕੇ ਲੁੱਟ ਖੋਹ ਕਰਦੇ। ਸਾਰੀ ਮੰਡੀ ਨੇ ਸ਼ਟਰ ਡਾਊਨ ਕਰਕੇ ਪੁਲਿਸ ਸਟੇਸ਼ਨ ਦੇ ਸਾਹਮਣੇ ਧਰਨਾ ਮਾਰਿਆ ਤੇ ਸਰਕਾਰ ਦਾ ਐਮਐਲਏ ਨਾਲ ਧਰਨੇ 'ਚ ਬੈਠਿਆ, ਤੇ ਗੈਂਗਸਟਰ ਆ ਕੇ ਪੁਲਿਸ ਦੀ ਚੌਕੀ ਦੇ ਸਾਹਮਣੇ, ਸਾਰਾ ਮੰਡੀ ਬੈਠੀ ਹੋਈ ਹੈ, ਐਮਐਲਏ ਬੈਠਿਆ, ਸ਼ਰੇਆਮ ਗੋਲੀਆਂ ਮਾਰ ਕੇ ਨਿਕਲ ਗਿਆ ਤੇ ਪੁਲਿਸ ਦੇ ਹੱਥ ਖੜੇ, ਐਮਐਲਏ ਸਾਹਿਬ ਦੇ ਹੱਥ ਖੜੇ ਕਿ ਸਾਡੇ ਤਾਂ ਵੱਸ ਹੀ ਕੁਛ ਨਹੀਂ। ਤੇ ਜਾਨ ਮਾਲ ਦਾ ਰਕਸ਼ਾ, ਤੁਹਾਡੀ ਰਕਸ਼ਾ ਕੌਣ ਕਰ ਰਿਹਾ ਫਿਰ? ਰੱਬ, ਕਿਉਂਕਿ ਸਰਕਾਰ ਦੇ ਪੱਲੇ ਕੁਛ ਵੀ ਨਹੀਂ। ਗੈਂਗਸਟਰ ਪੰਜਾਬ ਨੂੰ ਚਲਾ ਰਹੇ ਨੇ, ਚੋਰ ਉਚੱਕੇ ਚਲਾ ਰਹੇ ਨੇ, ਸਰਕਾਰ ਨਾਮ ਦੀ ਚੀਜ਼ ਤੁਹਾਡੇ ਐਮਐਲਏ ਸਾਹਿਬ ਦੇ ਖੁਦ ਦੇ ਹੱਥ ਖੜੇ ਨੇ। ਤੇ ਜਿਹੜੇ ਕਹਿੰਦੇ ਸੀ ਘਰ ਘਰ ਨੌਕਰੀ ਦੇਣਗੇ, ਅੱਜ ਘਰ ਘਰ ਨੌਕਰੀ ਤਾਂ ਕਿਹਨੂੰ ਕੀ ਮਿਲੀ, ਘਰ ਘਰ ਨਸ਼ੇ ਜ਼ਰੂਰ ਪਹੁੰਚ ਗਏ ਨੇ। ਸ਼ਰੇਆਮ ਨਸ਼ੇ ਜਿਸ ਬੇਖੌਫੀ ਦੇ ਨਾਲ ਗਲੀ ਗਲੀ 'ਚ ਪੰਜਾਬ 'ਚ ਸਿਖਰਾਂ ਤਾਈਂ ਹਰੇਕ ਇਨਸਾਨ ਦੁਖੀ ਹੈ। ਮਾਵਾਂ ਰੋਂਦੀਆਂ ਨੇ ਜਿਨ੍ਹਾਂ ਦੇ ਇੱਕ ਇੱਕ ਨਹੀਂ, ਪਿੰਡਾਂ 'ਚ ਦੋ ਦੋ ਤਿੰਨ ਤਿੰਨ ਬੱਚੇ ਉਹਨਾਂ ਦੇ ਨਸ਼ਿਆਂ ਨਾਲ ਮੁੱਕ ਗਏ। ਇੱਕ ਮਾਂ ਦਾ ਕੋਈ ਇੱਕ ਬੱਚਾ ਚਲੇ ਜਾਏ ਨਾ, ਮਾਂ ਵਾਸਤੇ ਉਹ ਵੀ ਸਹਿਣਾ ਔਖਾ ਹੁੰਦਾ ਹੈ। ਤੁਸੀਂ ਸੋਚੋ ਜਿਨ੍ਹਾਂ ਦੇ ਤਿੰਨ ਦੇ ਤਿੰਨ ਗਏ, ਲੇਕਿਨ ਕੋਈ ਸੁਣਵਾਈ ਨਹੀਂ। ਜਿਹੜੇ ਕਹਿੰਦੇ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਨਸ਼ੇ ਖਤਮ ਕਰ ਦਾਂਗੇ ਚਾਰ ਹਫ਼ਤਿਆਂ 'ਚ, ਆਹ ਮੁੱਖ ਮੰਤਰੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਮੈਂ ਦਸ ਦਿਨਾਂ ਦੀ ਖੇਡ ਹੈ ਜੇ ਇਮਾਨਦਾਰ ਮੁੱਖ ਮੰਤਰੀ ਹੋਏ, ਗਾਰੰਟੀ ਦਿੰਦਾ ਸੀ ਕੇਜਰੀਵਾਲ। ਸਾਢੇ ਸੱਤ ਸਾਲ ਹੋ ਗਏ, ਮਗਰਮੱਛ ਤਾਂ ਕੀ ਫੜਨੇ ਸੀ, ਖੁਦ ਮਗਰਮੱਛ ਬਣੀ ਬੈਠੇ ਨੇ। ਅੱਜ ਸਰਕਾਰੀ ਸ਼ਹਿ ਕਰਕੇ ਆ ਸ਼ਰੇਆਮ ਨਸ਼ੇ ਕੀ ਸਰਕਾਰ ਦੀ ਮਿਲੀ ਭੁਗਤ ਤੋਂ ਬਿਨਾਂ ਇਸ ਤਰ੍ਹਾਂ ਸ਼ਰੇਆਮ ਨਸ਼ੇ ਵਿਕ ਸਕਦੇ ਨੇ? ਝਾੜੂ ਦਾ ਖੁਦ ਦਾ ਐਮਐਲਏ ਅੰਮ੍ਰਿਤਸਰ 'ਚ ਕੀ ਬਿਆਨ ਕਰਦਾ ਹੈ ਆਪਦੇ ਮੰਤਰੀ ਦੇ ਸਾਹਮਣੇ ਕਿ ਮੇਰੀ ਸਰਕਾਰ ਮੇਰੇ ਪ੍ਰਸ਼ਾਸਨ ਦੇ ਨਾਲ ਖੁਦ ਨਸ਼ੇ ਵੇਚ ਰਹੀ ਹੈ ਤਾਂ ਸਾਡੀ ਲੀਡਰਸ਼ਿਪ ਪੈਸੇ ਲੈ ਰਹੀ ਹੈ। ਹੁਣ ਖੁਦ ਬੋਲਣ ਲੱਗ ਗਏ ਨੇ ਤੇ ਬਿਲਕੁਲ ਸਹੀ ਹੈ, ਹੁਣ ਤਾਂ ਅਦਾਲਤਾਂ ਵੀ ਆ ਕਹਿ ਰਹੀਆਂ। ਸੋ ਪੰਜਾਬ ਦੇ ਲੋਕੀ ਕਿੱਥੇ ਜਾਣ? ਬੱਚਿਆਂ ਵਾਸਤੇ ਨੌਕਰੀ ਨਹੀਂ, ਇੰਡਸਟਰੀ ਕਾਨੂੰਨ ਵਿਵਸਥਾ ਕਰਕੇ ਛੱਡ ਕੇ ਭੱਜੀ ਜਾ ਰਹੀ ਹੈ, ਲੁੱਟਾਂ ਖੋਹਾਂ, ਨਸ਼ੇ ਤੇ ਤਰੱਕੀ ਦਾ ਵਿਕਾਸ ਦਾ ਇੱਕ ਇੱਟ।